ਕਰਤਾਰ ਕਰੈ ਸੋ ਹੋਏ। ਤੇਰੇ ਵਰਗਾ ਦੂਜਾ ਕੋਈ ਹੋ ਨਹੀਂ ਸਕਦਾ। ਤੂੰ ਆਪ ਚਾਹ ਕੇ ਵੀ ਆਪਣੇ ਵਰਗਾ ਨਹੀਂ ਬਣਾ ਸਕਦਾ, ਕਿਉਂਕਿ ਤੂੰ ਇੱਕ ਹੈ, ਇੱਕ ਤੋਂ ਦੂਜਾ ਫਿਰ ਤੂੰ ਸੰਸਾਰ ਬਣਾਇਆ। ਜਿਸ ਤੂੰ ਮੇਲੈ ਸੋ ਤੁਧ ਮਿਲੈ, ਤੇ ਜਿਸ ਨੂੰ ਕਿਰਪਾ ਕਰਕੇ ਆਪਣੇ ਨਾਲ ਤੂੰ ਮੇਲ ਲਵੇਂ, ਕਿਉਂਕਿ ਮਨੁੱਖ ਆਪਣੇ ਯਤਨਾਂ ਦੇ ਨਾਲ ਉਸ ਦੇ ਨਾਲ ਮਿਲ ਵੀ ਨਹੀਂ ਸਕਦਾ। ਇਹ ਵੀ ਉਸ ਮਾਲਕ ਦੀ ਬਖਸ਼ਿਸ਼ ਹੈ। ਤੁਧ ਆਪ ਵਿਛੋੜਿਆ ਆਪ ਮਿਲਾਇਆ। ਕਈਆਂ ਨੂੰ ਆਪਣੇ ਤੋਂ ਦੂਰ ਕਰ ਦਿੰਦਾ, ਮਾਇਆ ਦੇ ਖਿਡੌਣੇ ਦੇ ਕੇ ਉਹ ਮਾਇਆ ਦੇ ਵਿੱਚ ਖੇਡੀ ਜਾਂਦੇ ਨੇ। ਕਈਆਂ ਨੂੰ ਤਰਸ ਕਰਕੇ ਆਪਣੇ ਲੜ ਲਾ ਲੈਂਦਾ, ਆਪਣੇ ਨਾਲ ਜੋੜ ਲੈਂਦਾ, ਉਹ ਤੇਰੇ ਨਾਲ ਜੁੜ ਜਾਂਦੇ ਨੇ। ਜਿਸ ਤੂੰ ਮੇਲੈ ਸੋ ਤੁਧ ਮਿਲੈ। ਮਾਲਕ ਜੀ, ਇਹ ਵੀ ਤੇਰੀ ਰਹਿਮਤ ਹੈ, ਇਹ ਵੀ ਤੇਰੀ ਕਿਰਪਾ ਹੈ ਕਿ ਤੂੰ ਮੈਨੂੰ ਆਪਣੇ ਨਾਲ ਮੇਲ ਲਿਆ। ਜੇ ਅਸੀਂ ਨਹੀਂ ਮਿਲੇ ਤੇ ਫਿਰ ਅਸੀਂ ਅਰਦਾਸ ਵੀ ਕਰਨੀ ਹੈ ਉਸ ਮਾਲਕ ਦੇ ਚਰਨਾਂ ਵਿੱਚ, ਮੇਲ ਲਿਓ ਦਿਆਲ ਢਹਿ ਪਏ ਦੁਆਰਿਆ। ਇਹ ਗੱਲ ਨਹੀਂ ਆਖਣੀ ਕਿ ਜਦੋਂ ਪਰਮੇਸ਼ਰ ਮਿਲਾਏਗਾ ਤਾਂ ਹੀ ਅਸੀਂ ਮਿਲਾਂਗੇ। ਆਪਣੇ ਵੱਲੋਂ ਵੀ ਤੇ ਉਦਮ ਕਰਨਾ ਹੈ ਨਾ। ਆਪਣੇ ਵੱਲੋਂ ਉਦਮ ਕੀ ਕਰਨਾ ਹੈ? ਅਸੀਂ ਜਾ ਕੇ ਢਹਿ ਪੈਣਾ ਹੈ ਬਸ ਮਾਲਕ ਦੇ ਦੁਆਰੇ ਤੇ ਡਿੱਗ ਪੈਣਾ ਹੈ। ਆਪਣੇ ਆਪ ਨੂੰ ਛੱਡ ਕੇ, ਆਪਣਾ ਆਪਾ ਭਾਵ ਤਿਆਗ ਕੇ ਸਰੈਂਡਰ ਕਰ ਦੇਣਾ ਹੈ। ਤੇ ਫਿਰ ਸੱਚੇ ਮਨੋਂ, ਕਿਉਂਕਿ ਜਿਹੜਾ ਜੁੜਨਾ ਚਾਹੁੰਦਾ ਹੈ, ਜਿਹੜਾ ਪ੍ਰਾਪਤ ਕਰਨਾ ਚਾਹੁੰਦਾ ਹੈ, ਉਹ ਮਾਲਕ ਦਾ ਦੁਆਰਾ ਛੱਡਦਾ ਨਹੀਂ। ਉਹ ਫਿਰ ਇਸ ਪ੍ਰਕਾਰ ਦੀ ਅਰਦਾਸ ਕਰੀ ਜਾਂਦਾ, ਮੇਲ ਲਿਓ ਦਿਆਲ ਢਹਿ ਪਏ ਦੁਆਰਿਆ, ਰੱਖ ਲੇਵੋ ਦੀਨ ਦਿਆਲ ਪ੍ਰਮਤ ਬਉਹਾਰਿਆ। ਭਗਤ ਵਚਲ ਤੇਰਾ ਬਿਰਦ ਹਰ ਪਤਿਤ ਉਧਾਰਿਆ, ਤੁਝ ਬਿਨ ਨਾਹੀ ਕੋਇ ਬਿਨਉ ਮੋ ਸਾਰਿਆ, ਕਰ ਗੈ ਲਿਓ ਦਿਆਲ ਸਾਗਰ ਸੰਸਾਰਿਆ। ਆਪਣੇ ਵੱਲੋਂ ਫਿਰ ਇਹ ਬੇਨਤੀ ਕਰਨੀ, ਸਗਲ ਦੁਆਰ ਕੋ ਛੱਡ ਕੇ ਗਇਓ ਤੁਹਾਰੋ ਦੁਆਰ, ਬਾਂਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਤੇ ਮੈਂ ਇਹ ਰੁਕ ਕੇ ਬੇਨਤੀ ਕਰ ਦਿਆਂ ਕਿ ਜਦੋਂ ਹੋਰ ਦੁਆਰੇ ਛੱਡ ਕੇ ਤੁਸੀਂ ਮਾਲਕ ਦੇ ਦੁਆਰੇ ਤੇ ਢਹਿ ਪਓਗੇ, ਮਾਲਕ ਫਿਰ ਮੇਲ ਵੀ ਲਏਗਾ। ਨਿਰਾ ਉੱਕਾ ਇਹ ਨਹੀਂ ਕਹੀ ਜਾਣਾ ਕਿ ਜਦੋਂ ਉਹਦੀ ਕਿਰਪਾ ਹੋਏਗੀ, ਜਦੋਂ ਉਹਦੀ ਰਹਿਮਤ ਹੋਏਗੀ, ਉਦੋਂ ਹੀ ਉਹ। ਮਹਾਰਾਜ ਕਹਿੰਦੇ ਨਹੀਂ, ਇੱਕ ਕਦਮ ਆਪਣੇ ਵੱਲੋਂ ਉਦਮ ਦਾ ਤੂੰ ਵੀ ਪੁੱਟਣਾ ਹੈ ਆਪਣੇ ਵੱਲੋਂ, ਕਿਉਂਕਿ ਉਦਮ ਕਰੇਂਦਿਆ ਜੀਉ ਤੂੰ ਧਿਆਇ ਦਿਆ ਤੂੰ। ਮਹਾਰਾਜ ਜੀ ਕਹਿੰਦੇ ਉਦਮ ਕਰੇਂਦਿਆ ਜੀਉ ਤੂੰ, ਕਮਾਵਦਿਆ ਸੁਖ ਭੁੰਚ, ਧਿਆਇਂਦਿਆ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਦ। ਆਪਣੇ ਵੱਲੋਂ ਉਦਮ ਤੂੰ ਕਰਨਾ ਹੈ ਤੇ ਸਤਿਗੁਰੂ ਆਪੇ ਬਖਸ਼ ਲੈ ਲੇਖਾ ਛੱਡੇ। ਇਹ ਮਾਲਕ ਜਦੋਂ ਮੇਲਦਾ ਹੈ ਆਪਣੇ ਵੱਲੋਂ, ਫਿਰ ਉਸ ਦਾ ਲੇਖਾ ਨਹੀਂ ਵੇਖਦਾ, ਕਿਉਂਕਿ ਆਪਣਿਆਂ ਦੇ ਨਾਲ ਲੇਖਾ ਨਹੀਂ ਹੁੰਦਾ। ਕਈ ਵਾਰ ਮਨੁੱਖ ਜਦੋਂ ਪਰਮਾਰਥ ਦੇ ਮਾਰਗ ਦੇ ਉੱਤੇ ਤੁਰਦਾ ਹੈ ਨਾ, ਤੇ ਸਾਡੇ ਵੀ ਹੁਣ ਬਹੁਤਾ ਗਿਣਤੀਆਂ ਦੇ ਵਿੱਚ ਆ ਗਏ, 41 ਤੇ ਕੁਝ ਇੰਨੇ ਪਾਠ, ਹਿਸਾਬ ਕਿਤਾਬ ਰੱਖ ਰਿਹਾ ਮਾਲਕ ਦੇ ਨਾਲ, ਤੇ ਮਾਲਕ ਤੇ ਹਿਸਾਬ ਕਿਤਾਬ ਰੱਖਦਾ ਹੀ ਨਹੀਂ। ਜਿੱਥੇ ਕਹਿੰਦੇ ਨੇ ਅਪਣਤ ਹੋਵੇਗੀ, ਜਿੱਥੇ ਨਿਕਟਤਾ ਹੋਵੇਗੀ, ਜਿੱਥੇ ਪੱਕਾ ਸੰਬੰਧ ਹੋਵੇਗਾ, ਉੱਥੇ ਹਿਸਾਬ ਨਹੀਂ ਰੱਖਿਆ ਜਾਂਦਾ। ਪਿਤਾ ਕਦੇ ਵੀ ਹਿਸਾਬ ਨਹੀਂ ਰੱਖਦਾ। ਪੁੱਤਰ ਨੂੰ ਕਹਿੰਦਾ, ਮੈਂ ਤੈਨੂੰ ਇੰਨਾ ਧਨ ਦਿੱਤਾ, ਇੰਨਾ ਤੇਰੀ ਫੀਸਾਂ ਦੇ ਉੱਤੇ, ਡਰੈਸਾਂ ਦੇ ਉੱਤੇ, ਕੱਪੜਿਆਂ ਦੇ ਉੱਤੇ ਇੰਨਾ ਕੁਝ ਮੈਂ ਖਰਚ ਕੀਤਾ। ਪਿਤਾ ਆਪਣੇ ਵੱਲੋਂ ਹਿਸਾਬ ਨਹੀਂ ਰੱਖਦਾ, ਮੈਂ ਇੰਨਾ ਕੁਝ ਤੇਰੇ ਲਈ ਕੀਤਾ। ਜਦੋਂ ਮਾਲਕ ਸਾਡੇ ਨਾਲ ਹਿਸਾਬ ਨਹੀਂ ਰੱਖ ਰਿਹਾ ਕਿ ਉਹਨੇ ਕਿੰਨਾ ਕੁਝ ਸਾਨੂੰ ਦਿੱਤਾ ਹੈ, ਤੇ ਅਸੀਂ ਜੇ ਬੰਦਗੀ ਕਰਨੀ ਹੈ, ਕੋਈ ਉਸ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਨੀ ਹੈ, ਤੇ ਉਹਦੇ ਵਿੱਚ ਵੀ ਲੇਖ ਨਹੀਂ ਰੱਖਣੇ, ਮੈਂ ਇੰਨੇ ਜਪਜੀ ਸਾਹਿਬ ਕੀਤੇ ਨੇ, ਮੈਂ ਇੰਨੇ ਜਪਜੀ ਸਾਹਿਬ ਤੇ ਫਿਰ ਸੁਖਮਨੀ ਸਾਹਿਬ। ਹੁਣ ਤਾਂ ਸਮਾਂ ਐਸਾ ਲੱਗ ਪਿਆ ਕਿ ਜੀ ਚੁਪਹਿਰੇ ਤੇ ਆ ਗਏ ਸਾਰੇ। ਤੇ ਕਈ ਸੱਜਣ ਇਹ ਕਹਿੰਦੇ ਵੀ ਇਹਦੇ 'ਚ ਕਮੀ, ਇਹਦੇ 'ਚ ਦੋਸ਼ ਕੀ ਹੈ? ਚੌਥਾ ਪਹਿਰ ਨੂੰ ਚੁਪਹਿਰਾ ਕਹਿ ਰਹੇ ਨੇ। ਹੁਣ ਚਾਰ ਪਹਿਰ ਦਿਨ ਦੇ, ਚਾਰ ਪਹਿਰ ਰਾਤ ਦੇ ਨੇ, ਤੇ ਦਿਨੇ ਹੀ ਚੁਪਹਿਰਾ ਕਿਉਂ ਹੋ ਰਿਹਾ? ਰਾਤ ਵਾਲਾ ਪਾਸਾ ਲੈ ਲਓ, ਚੌਥਾ ਪਹਿਰ ਉਹਦੇ ਵਿੱਚ ਕਰੋ। ਪਰ ਨਹੀਂ, ਅਸੀਂ ਅੰਮ੍ਰਿਤ ਵੇਲੇ ਤੋਂ ਦੂਰ ਜਾਣਾ ਹੈ, ਤਾਂ ਅਸੀਂ ਦਿਨ ਵਾਲੇ ਪਾਸੇ ਆ ਗਏ। ਕਹਿੰਦੇ ਨਹੀਂ, ਰਾਤ ਨੂੰ ਤੇ ਅਸੀਂ ਸੌਣਾ ਹੈ, ਦਿਨ ਵਾਲਾ ਚੌਥਾ ਪਹਿਰ ਕਰਨਾ ਹੈ। ਤੇ ਐਸਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਜਿਹੜਾ ਸਮੇਂ ਦਾ ਗੇੜ ਹੈ ਜਾਂ ਗਿਣਤੀ ਦਾ ਕੋਈ ਹਿਸਾਬ ਹੈ, ਮਹਾਰਾਜ ਨੇ ਕਹਿੰਦੇ ਉਹ ਤੇ ਆਪੇ ਬਖਸ਼ ਲੈ ਲੇਖਾ ਛੱਡੇ, ਉਹ ਲੇਖਾ ਛੱਡ ਦਿੰਦਾ ਹੈ, ਕਿਉਂਕਿ ਪਰਮੇਸ਼ਰ ਲੇਖਾ ਛੋਡ ਅਲੇਖੈ ਛੂਟੈ ਹੈ। ਜੋ ਸਾਡੇ ਕੋਲੋਂ ਲੇਖਾ ਮੰਗੇਗਾ ਤੇ ਅਸੀਂ ਤਾਂ ਖਿਨ ਖਿਨ ਭੁੱਲਣਹਾਰ ਜੀਵ ਹਾਂ। ਤੇ ਮਹਾਰਾਜ ਨੇ ਬਚਨ ਅੰਮ੍ਰਿਤ ਗੁਰਬਾਣੀ ਵਿੱਚ ਉਚਾਰਨ ਕੀਤੇ ਨੇ, ਲੇਖੇ ਕਤੈ ਨਾ ਛੂਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ, ਪਾਰ ਉਤਾਰ ਜਿਸ ਤੂੰ ਆਪ ਮਿਲਾਏਂਦਾ, ਸੋ ਸਤਿਗੁਰ ਸੇਵੇ ਮਨ ਗੱਡ ਗੱਡੇ। ਜਿਨ੍ਹਾਂ ਨੂੰ ਫਿਰ ਤਰਸ ਕਰਕੇ ਆਪਣੇ ਨਾਲ ਮੇਲ ਲੈਂਦਾ ਹੈ, ਫਿਰ ਉਹ ਸਤਿਗੁਰੂ ਦੇ, ਮਹਾਰਾਜ ਜੀ ਕਹਿੰਦੇ ਨੇ, ਮਨ ਨੂੰ ਗੱਡ ਗੱਡ ਕੇ ਫਿਰ ਉਹ ਸਤਿਗੁਰੂ ਦੀ ਸੇਵ ਕਮਾਉਂਦਾ ਹੈ। ਤੂੰ ਸੱਚਾ ਸਾਹਿਬ ਸੱਚ ਤੂੰ ਸਭ ਜੀਉ ਪਿੰਡ ਚੰਮ ਤੇਰਾ ਹੱਡੇ। ਹੇ ਮਾਲਕ ਜੀ, ਤੂੰ ਸਦਾ ਕਾਇਮ ਰਹਿਣ ਵਾਲਾ ਹੈ। ਜੋ ਕੁਝ ਮੇਰੇ ਕੋਲ ਹੈ, ਇਹ ਮੇਰੀ ਜਿੰਦ, ਇਹ ਮੇਰਾ ਸਰੀਰ, ਆਹ ਮੇਰਾ ਜਿਹੜਾ ਚੰਮ ਹੈ, ਆਹ ਜਿਹੜੀਆਂ ਹੱਡੀਆਂ ਨੇ, ਇਹ ਸਾਰਾ ਕੁਝ ਤੇਰਾ ਹੈ। ਅਸੀਂ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ, ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਗੁਰੂ ਸਾਹਿਬ ਕਹਿੰਦੇ ਨੇ, ਸਭ ਜੀਉ ਪਿੰਡ ਚਮ ਤੇਰਾ ਹੱਡੇ। ਇਸ ਸਰੀਰ ਦੇ ਅੰਦਰ ਜੋ ਕੁਝ ਹੈ, ਇਹ ਸਾਰਾ ਕੁਝ ਤੇਰਾ ਦਿੱਤਾ ਹੋਇਆ ਹੈ। ਜਿਉ ਭਾਵੈ ਤਿਉ ਰੱਖ ਤੂੰ ਸੱਚਿਆ, ਨਾਨਕ ਮਨ ਆਸ ਤੇਰੀ ਵੱਡ ਵੱਡੇ। ਹੇ ਵੱਡੇ ਤੋਂ ਵੱਡਿਆ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਜੀ, ਜਿਉਂ ਤੈਨੂੰ ਚੰਗਾ ਲੱਗੇ ਤਿਵੇਂ ਤੂੰ ਮੈਨੂੰ ਬਖਸ਼ ਲੈ। ਔਰ ਨਾਨਕ ਨੂੰ ਬਸ ਇੱਕ ਮਨ ਦੇ ਵਿੱਚ ਤੇਰੇ ਉੱਤੇ ਹੀ ਆਸ ਹੈ। ਨਾਨਕ ਮਨ ਕਰਕੇ ਬਸ ਤੇਰੇ ਉੱਤੇ ਟੇਕ ਰੱਖ ਕੇ ਆਪਣਾ ਜੀਵਨ ਜਿਉਂਦਾ ਹੈ। ਮਹਾਰਾਜ ਜੀ ਕਹਿੰਦੇ, ਸਾਡੇ ਮਨ ਦੇ ਵਿੱਚ ਇੱਕ ਪਰਮੇਸ਼ਰ ਦੀ ਆਸ ਹੈ ਜੋ ਬਹੁਤ ਵੱਡੇ ਤੋਂ ਵੀ ਵੱਡਾ ਹੈ, ਔਰ ਕਿਰਪਾ ਕਰਕੇ ਜਿਵੇਂ ਤੈਨੂੰ ਚੰਗਾ ਲੱਗੇ ਸਾਡੇ ਗੁਨਾਹਾਂ ਨੂੰ ਤੂੰ ਬਖਸ਼ ਦੇ, ਕਿਉਂਕਿ ਜਦੋਂ ਉਹ ਬਖਸ਼ ਦਿੰਦਾ ਹੈ ਤੇ ਨਾਲ ਉਹਦੀ ਬਖਸ਼ਿਸ਼ ਵੀ ਹੋ ਜਾਂਦੀ ਹੈ, ਉਹਦੀ ਬਖਸ਼ਿਸ਼ ਵੀ ਹੋ ਜਾਂਦੀ ਹੈ। ਤੇ ਮਹਾਰਾਜ ਜੀ ਦਾ ਇੱਥੇ ਇਹ ਸ਼ਬਦ, ਇਹਦੀ ਸੰਪੂਰਨਤਾ ਹੁੰਦੀ ਹੈ। ਤੇ ਸਾਧ ਸੰਗਤ ਜੀ, ਇੱਥੇ ਅੱਗੇ ਇੱਕ ਗਿਣਤੀ ਹੈ 33। ਇਹ 33 ਸ਼ਲੋਕ ਨੇ ਸਾਰੇ ਮਿਲਾ ਕੇ। ਇਹਦੇ ਵਿੱਚ ਜਿਹੜੇ 28 ਸ਼ਲੋਕ ਨੇ ਉਹ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਨੇ, ਕਿਉਂਕਿ ਜਦੋਂ ਅਖੀਰ ਨੂੰ ਇਹ ਗਿਣਤੀ ਆਉਂਦੀ ਤੇ ਮਨ ਦੇ ਵਿੱਚ ਇਹ ਭਾਵ ਬਣਦਾ ਕਿ ਇਹਦਾ ਕੀ ਅਰਥ ਹੈ। ਤੇ ਬਾਹਰ ਇੱਕ ਸੁੱਧ ਲਿਖਿਆ, ਕਈ ਸੱਜਣ ਇਸ ਨੂੰ ਉਚਾਰਨ ਕਰਦੇ ਨੇ ਜੋ ਕਿ ਠੀਕ ਨਹੀਂ। ਸ਼ੁੱਧ ਇਸ ਕਰਕੇ ਕਿਉਂਕਿ ਜਦੋਂ ਗੁਰੂ ਸਾਹਿਬ ਬਾਣੀ ਲਿਖਾਉਂਦੇ ਸਨ, ਭਾਈ ਗੁਰਦਾਸ ਜੀ ਲਿਖੀ ਜਾਂਦੇ ਸਨ, ਮਹਾਰਾਜ ਜੀ ਫਿਰ ਅਖੀਰ ਨੂੰ ਇਸ ਬਾਣੀ ਨੂੰ ਰੀਚੈਕ ਕਰਦੇ ਸਨ, ਦੁਬਾਰਾ ਤੋਂ ਫਿਰ, ਦੁਬਾਰਾ ਤੋਂ ਫਿਰ। ਅਖੀਰ ਤੇ ਜਦੋਂ ਛੱਡ ਦਿੰਦੇ ਸਨ, ਉੱਥੇ ਫਿਰ ਕਹਿੰਦੇ ਸਨ ਭਾਈ ਗੁਰਦਾਸ ਜੀ ਸ਼ੁੱਧ ਹੈ, ਤੇ ਫਿਰ ਉਹ ਨਾਲ ਹੀ ਭਾਈ ਗੁਰਦਾਸ ਜੀ ਸ਼ੁੱਧ ਲਿਖ ਦਿੰਦੇ ਸਨ। ਇਹਦਾ ਭਾਵ ਇਹ ਹੈ। ਸੋ ਇੱਥੇ ਆਪਾਂ ਵਿਚਾਰਾਂ ਨੂੰ ਵਿਸ਼ਰਾਮ ਦੇਵਾਂਗੇ ਜੀ। ਹੋਈਆਂ ਭੁੱਲਾਂ ਗਲਤੀਆਂ ਦੀ ਮੁਆਫੀ, ਦਿਲ ਦੀ ਗਹਿਰਾਈ ਚੋਂ ਅਸੀਸ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਗੁਰੂ ਰੂਪ ਸਾਧ ਸੰਗਤ ਜੀ, ਬੇਨਤੀ ਹੈ, ਕੱਲ੍ਹ ਨੂੰ 14 ਤਰੀਕ ਜੇਠ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਹੈ। ਸੋ ਮਹੀਨੇ ਦੀ ਸ਼ੁਰੂਆਤ ਗੁਰੂ ਚਰਨਾਂ ਨਾਲ ਲੱਗ ਕੇ ਕਰੀਏ। ਨਾਲ ਹੀ ਬੇਨਤੀ ਹੈ, ਚਾਹ ਦਾ ਲੰਗਰ ਤਿਆਰ ਹੈ, ਸਭਨਾਂ ਨੇ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।